ਜੀ, ਅੱਜ ਪ੍ਰਵਾਨਗੀ ਮਿਲੀ ਹੈ, ਕੀ ਕਹਿਣਾ?
ਦੇਰ ਆਈ ਦਰੁਸਤ ਆਈ ਹੈ। ਬਾਕੀ ਸਾਰਿਆਂ ਦਾ ਧੰਨਵਾਦ, ਮੀਡੀਆ ਵਾਲਿਆਂ ਦਾ ਵੀ, ਮੇਰੇ ਸਾਥੀ ਜਿੰਨੇ ਵੀ ਆਏ ਨੇ, ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਸਿਸੋਦੀਆ ਜੀ, ਸਤਿੰਦਰ ਜੈਨ ਜੀ, ਡਾਕਟਰ ਸੰਦੀਪ ਪਾਠਕ ਜੀ ਦੀ ਦੇਣ ਹੈ। ਉਹਨਾਂ ਨੇ ਮੇਰੇ ਕੰਮ ਨੂੰ ਦੇਖ ਕੇ, ਮੈਂ ਜਿਹੜਾ ਵਰਕ ਕੀਤਾ ਟੀਮ ਦੇ ਅੰਦਰ, ਉਹਨਾਂ ਮਾਰਕੀਟ ਕਮੇਟੀ ਬਣਾ ਚੇਅਰਮੈਨ ਮੈਨੂੰ ਲਾਇਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਲਾਲ ਚੰਦ ਜੀ ਕਟਾਰੂਚੱਕ, ਜਿਹੜੇ ਸਾਡੇ ਪੰਜਾਬ ਦੇ ਵਜ਼ੀਰ ਨੇ, ਮੰਤਰੀ ਸਾਹਿਬ ਨੇ, ਇਹਨਾਂ ਦੀ ਵੀ ਮਿਹਰਬਾਨੀ ਹੈ। ਇਹਨਾਂ ਨੇ ਵੀ ਪੂਰਾ ਜ਼ੋਰ ਲਾ ਕੇ ਜਿਹੜਾ ਮੈਨੂੰ ਅਹੁਦਾ ਦਿਲਾਇਆ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਬਾਕੀ ਸਾਰੇ ਸਾਥੀ ਜਿਹੜੇ ਆਏ ਨੇ ਮੇਰੇ, ਨਰੇਸ਼ ਸੈਣੀ ਸਾਹਿਬ ਬੀਸੀ ਸੈੱਲ ਦੇ, ਪਹਿਲੇ ਦੱਸਿਆ ਹੀ ਹੈ, ਮੁੰਨਾ ਠਾਕਰ ਸਾਹਿਬ, ਮੇਰੇ ਪਵਨ ਜੀ ਸਾਬਾ, ਸਾਡੇ ਪਠਾਨਕੋਟ ਦੇ ਮਾਰਕੀਟ ਕਮੇਟੀ ਦੇ ਚੇਅਰਮੈਨ ਵਿਕਾਸ ਸੈਣੀ ਜੀ ਵੀ ਆਏ ਨੇ, ਸੋਨੂ ਹੈ, ਪ੍ਰਵੇਸ਼, ਨੀਰਜ, ਸਾਰਿਆਂ ਦੇ ਮੈਂ ਨਾਂ ਜਾਣਨਾ, ਪਰ ਕੋਈ ਗਲਤੀ ਰਹਿ ਜਾਏ ਤੇ ਬਸ ਸੌਰੀ, ਮਾਫ ਕਰਿਓ। ਤੇ ਮੈਂ ਧੰਨਵਾਦ ਕਰਦਾ ਪਾਰਟੀ ਦਾ, ਔਰ ਜਿਹੜੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਪਾਰਟੀ ਨੇ, ਉਹ ਪੂਰੀ ਦਿਲੋਂ ਨਿਭਾਵਾਂਗਾ। ਔਰ ਮੇਰੇ ਤੇ ਕੋਈ ਵੀ ਬੰਦਾ ਨਾਰਾਜ਼ ਨਹੀਂ ਹੋਏਗਾ। ਜੋ ਇੱਥੇ ਲੋਕਾਂ ਦੇ ਹਿੱਤ 'ਚ ਕੰਮ ਹੋਣਗੇ, ਉਹ ਕੰਮ ਕਰਾਂਗਾ। ਧੰਨਵਾਦ।